ਮਲਕਾ ਹਾਂਸ ਬਹਿ ਕੇ ਫਕੀਰੀ ਦੇ ਰੰਗ ਵਿੱਚ ਰੰਗੇ warisshah ਨੇ ਹੀਰ ਕਿਆ ਲਿਖੀ, ਉਹ ਰਾਤੋਂ ਰਾਤ ਉਸ ਨੂੰ ਰੂਹਾਨੀਅਤ ਦੇ ਉੱਚ ਮੰਡਲਾਂ ਵਿੱਚ ਲੈ ਗਈ। ਹੀਰ ਦੇ ਕਲਾਮ ਨੇ ਇਕੱਲੇ ਹੀਰ ਦੀ ਪ੍ਰੇਮ ਕਹਾਣੀ ਨੂੰ ਹੀ ਅਮਰ ਨਹੀਂ ਕੀਤਾ, ਹੀਰ ਵੀ ਅਮਰ ਹੋ ਗਈ, ਹੀਰ ਮਾਈ ਹੋ ਗਈ। ਗੱਲ ਕੀ ਯਾਰੋ, ਵਾਰਸ ਨੇ ਪੰਜਾਬ ਦੀ ਮੁਹੱਬਤੀ ਮਿੱਟੀ ਨੂੰ ਚਾਰ ਚਾਨਣੀ ਲਾ ਤੇ। ਵਾਰਸ ਨੇ ਐਸੀ ਜਾਦੂਮਈ ਕਲਮ ਚਲਾਈ, ਉਸ ਦੇ ਹਰ ਸ਼ੇਰ ਵਿੱਚੋਂ, ਹਰ ਸ਼ਬਦ ਵਿੱਚੋਂ ਪੰਜਾਬ ਬੋਲਣ ਲੱਗ ਪਿਆ। ਉਸ ਦੇ ਹਰਫਾਂ ਚੋਂ ਝਨਾਂ ਦੇ ਸ਼ੂਕਣ ਦੀ ਆਵਾਜ਼ ਆਉਣ ਲੱਗੀ, ਬੋਲਾਂ ਚੋਂ ਖਜੂਰ ਦੀ ਮਿਠਾਸ, ਕੱਚੇ ਦੁੱਧ ਵਰਗੀ ਗੰਧ ਆਉਣ ਲੱਗ ਪਈ। ਬਾਹਰ ਦੇ ਇਲਾਕੇ ਦੇ ਚਾਅ ਮਲਾਰ ਅੱਖਾਂ ਨੂੰ ਮੋਹਣ ਲੱਗ ਪਏ। ਉਸਨੇ ਆਪਣੀ ਤਹਿਰੀਰ ਤੇ ਪ੍ਰੇਮ ਰਸ ਦੇ ਰੰਗ ਦਾ ਧੂੜਾ ਕੀ ਦਿੱਤਾ, ਸ਼ਿੰਗਾਰ ਦਾ ਰੰਗ ਕੀ ਖਿਲਾਰਿਆ। ਉਸਨੇ ਹੀਰ warisshah ਨੂੰ ਰੌਚਕ ਸੌਂਦਰੀਆ ਬਣਾ ਕੇ ਘਰ ਘਰ ਵਾੜ ਦਿੱਤਾ ਪੰਜਾਬ ਦੇ। ਰਾਂਝਾ ਜਦੋਂ ਹੀਰ ਪਿੱਛੇ ਜੋਗੀ ਬਣ ਕੇ ਰੰਗਪੁਰ ਦਾ ਗੇੜਾ ਲਾਉਂਦਾ ਹੈ ਤਾਂ ਵਾਰਸ ਦੇ ਸ਼ਬਦਾਂ ਦੀ ਮਾਲਾ ਦੀ ਰੰਗਤ ਪੰਜਾਬੀ ਜ਼ਿੰਦਗੀ ਦੇ ਪੇਂਡੂ ਨਜ਼ਾਰਿਆਂ ਨੂੰ, ਪੰਜਾਬਣ ਜੱਟੀਆਂ ਦੇ ਖੁੱਲ੍ਹੇ ਡੁੱਲੇ ਸੁਭਾਵਾਂ ਨੂੰ, ਉਹਨਾਂ ਦੇ ਸਜਦੇ ਫਬਦੇ ਲੀੜਿਆਂ ਲੱਤਿਆਂ ਨੂੰ ਕਲਰਫੁੱਲ ਹਸੀਨ ਰੰਗਾਂ ਦੇ ਹਵਾਲੇ ਹੀ ਕਰ ਦਿੰਦੀ ਹੈ। ਲਈਆਂ ਕੱਢ ਹਰਨਾਲੀਆਂ ਹਾਲੀਆਂ ਨੇ, ਸੀਆਂ ਭੋਏ ਨੂੰ ਜਿਨ੍ਹਾਂ ਲਾਣੀਆਂ ਨੀ, ਘਰ ਬਾਰ ਨਾ ਚੱਕੀਆਂ ਝੋ ਦਿੱਤੀਆਂ, ਜਿਨ੍ਹਾਂ ਤੌਣਾਂ ਗੁੰਨ ਪਕਾਉਣੀਆਂ ਨੀ। warisshah ਨੇ ਛੰਦਾਂ ਬੈਂਤਾਂ ਦੀਆਂ ਆਖਰੀ ਸਤਰਾਂ ਨੂੰ ਇਸ ਤਰ੍ਹਾਂ ਪਰੋਇਆ ਹੈ, ਐਸਾ ਮਾਣ ਬਖਸ਼ਿਆ ਹੈ, ਉਹ ਤੁਕਾਂ ਅੱਜ ਵੀ ਕਿਸੇ ਪਰਚਮ ਵਾਂਗੂ ਝੂਲਦੀਆਂ ਲੱਗਦੀਆਂ। warisshah ishq ਦੇ ਵਣਜ ਵਿੱਚੋਂ ਕਿਸੇ ਪੱਲੇ ਨਾ ਬੱਧੜੀ ਦਮੜੀਏ, ਮਜ਼ੇ ਵੇਖ ਲੈ ਪੋਰੀਆਂ ਪੋਰੀਆਂ ਦੇ, warisshah ਮੀਆਂ ਗੰਨਾ ਜੱਗ ਸਾਰਾ। ਇਹ ਸਾਰਾ ਜੱਗ ਹੀ ਗੰਨੇ ਵਾਂਗੂ ਮਿਠਾਸੜਾ ਹੈ। ਲੋਕਾਂ ਦਾ ਖਿਆਲ ਹੈ ਵੀ ਹੀਰ ਲਿਖਣ ਤੋਂ ਪਹਿਲਾਂ warisshah ਖੁਦ ishq ਦਾ ਸ਼ਿਕਾਰ ਹੋ ਚੁੱਕਿਆ ਸੀਗਾ। ਭਾਗ ਭਰੀ ਦੇ ਪਿਆਰ ਨੇ, ਭਾਗ ਭਰੀ ਦੇ ishq ਨੇ ਉਸ ਨੂੰ ਪਾਗਲ ਕਰਤਾ ਸੀਗਾ। ਹੱਥ ਪਕੜ ਕੇ ਜੁੱਤੀਆਂ ਮਾਰ ਬੁੱਕਲ, ਰਾਂਝਾ ਹੋ ਤੁਰਿਆ warisshah ਵਾਂਗੂ। warisshah ਨਾ ਮਾਰ ਭਾਗ ਭਰੀਏ, ਅਨੀ ਮੁਣਸ਼ ਪਿਆਰੀਏ ਵਾਸਤਾ ਈ। ਓ ਯਾਰੋ, ਵਾਰਸ ਨੇ ਆਪਣੇ ਕਲਾਮ ਹੀਰ ਵਾਰਸ ਵਿੱਚ ਐਸੀ ਕਮਾਲ ਦੀ ਕਲਮ ਵਰਤੀ, ਐਸੀ ਸੁੰਦਰ ਠੇਠ ਸਰਲ ਨਿਰਮਲ ਪੰਜਾਬੀ ਕੀ ਵਰਤੀ, ਅਨਪੜ੍ਹ ਅੱਜ ਵੀ ਸੁਣ ਪੜ੍ਹ ਕੇ ਅਸ਼ ਅਸ਼ ਕਰ ਉੱਠਦਾ ਹੈ। ਇੱਕ ਜੱਟ ਦੇ ਖੇਤ ਨੂੰ ਅੱਗ ਲੱਗੀ, ਵੇਖਾਂ ਆਣ ਕੇ ਕਦੋਂ ਬੁਝਾਉਂਦਾ ਈ। ਇੱਕ ਬਾਜ ਤੋਂ ਕਾਂ ਨੇ ਕੂੰਜ ਖੋਹੀ, ਵੇਖਾਂ ਚੁੱਪ ਹੈ ਕਿ ਕੁਰਲਾਉਂਦਾ ਈ। ਵਾਰਸ ਨੇ heerwarisshah ਲਿਖ ਕੇ ਹੀਰ ਨੂੰ ਹੀ ਅਮਰ ਨਹੀਂ ਕਰ ਗਿਆ, ਸਗੋਂ ਪੰਜਾਬੀ ਜ਼ੁਬਾਨ ਨੂੰ, ਪੰਜਾਬੀ ਬੋਲੀ ਨੂੰ, ਪੰਜਾਬੀ ਰਹਿਤਲ ਨੂੰ ਰਹਿੰਦੀ ਦੁਨੀਆ ਤੱਕ ਜਿਉਂਦਾ ਕਰ ਗਿਆ ਹੈ। ਪੰਜਾਬ ਦੀ ਆਵਾਜ਼ ਬਣ ਗਿਆ ਹੈ warisshah ਮੀਆਂ।